ਸਤਿ ਸ਼੍ਰੀ ਅਕਾਲ। ਪੰਜਾਬ ਸਾਰ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪੁਸਤਕ ਹਨੈ ਹਨੈ ਪਾਤਸ਼ਾਹੀ ਪਾਠ ਨੰਬਰ 22 ਲੈ ਕੇ ਹਾਜ਼ਰ ਹੋਏ ਹਾਂ। ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕੌਣ ਬਡਾਈ। ਹੁਣ ਸ਼ਰਵਣ ਕਰੋ ਸੂਰਮੇ ਪਿਓ ਪੁੱਤਰ ਦਾ ਬਹਾਦਰੀ, ਨਿਡਰਤਾ, ਅਡੋਲਤਾ, ਪਰਪੱਕਤਾ ਤੇ ਸ਼ਹਾਦਤ ਦੀ ਕਥਾ। ਭਾਈ ਤਾਰੂ ਸਿੰਘ ਦੀ ਸਾਖੀ ਸੁਣਾਉਂਦਿਆਂ ਕਥਾ ਤੇ ਕਥਾਕਾਰ ਨੇ ਕੁਝ ਚਿਰ ਹੋਰ ਲਾਹੌਰ ਰੁਕਣ ਦਾ ਫੈਸਲਾ ਕੀਤਾ। ਕੌਣ ਸਿੱਖ ਨਹੀਂ ਚਾਹੁੰਦਾ ਕਿ ਉਸ ਦੀ ਔਲਾਦ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਜਾਵੇ, ਪਰ ਆਪਣੇ ਭੁਜੰਗੀ ਭੁਜੰਗਣਾਂ ਨੂੰ ਗੁਰਸਿੱਖਾਂ ਦੇ ਜੀਵਨ ਤੋਂ ਸੇਧ ਦੇਣ ਦੇ ਨਾਲ ਨਾਲ ਮਾਤਾ ਪਿਤਾ ਆਪਣਾ ਜੀਵਨ ਵੀ ਉੱਚਾ ਹੋਰ ਉੱਚਾ ਕਰਨ ਤੇ ਉਪਰਾਲੇ ਕਰਦੇ ਰਹਿਣ, ਨਹੀਂ ਤਾਂ ਸਿੱਖ ਸ਼ਹੀਦਾਂ ਦੀਆਂ ਸਾਖੀਆਂ ਬੱਚਿਆਂ ਦੀਆਂ ਕਹਾਣੀਆਂ ਮਾਤਰ ਬਣ ਕੇ ਰਹਿ ਜਾਣਗੀਆਂ। ਆਖਰ ਬੱਚੇ ਨੇ ਮਾਂ ਪਿਓ ਨੂੰ ਸਦਾ ਵਾਚਦੇ ਰਹਿਣਾ ਹੈ ਕਿ ਜੋ ਉਹ ਮੈਨੂੰ ਸਮਝਾ ਰਹੇ ਹਨ, ਕੀ ਆਪ ਕਰਦੇ ਹਨ? ਹਾਲਾਂਕਿ ਸਫ਼ਰ ਹਰ ਤੱਤ ਦਾ ਆਪਣਾ ਹੈ ਤੇ ਹੋਣੀ ਵੀ ਅਕਾਲ ਪੁਰਖ ਜੀ ਨੇ ਆਪੋ ਆਪਣੀ ਤੈਅ ਕੀਤੀ ਹੈ, ਪਰ ਫਿਰ ਵੀ ਮਾਪਿਆਂ ਦੇ ਜੀਵਨ ਦਾ ਸਿੱਖੀ ਪਰਪੱਕਤਾ ਪ੍ਰਤੀ ਦ੍ਰਿੜਤਾ ਦੇਖ ਕੇ ਬਾਲ ਦੇ ਮਨ ਵਿੱਚ ਵੀ ਉਤਸ਼ਾਹ ਪੈਦਾ ਹੋਣਾ ਲਾਜ਼ਮੀ ਹੈ। ਪੰਥ ਸੇਵਾ ਹਿੱਤ ਦਿਨ ਰਾਤ ਇੱਕ ਕਰ ਦੇਣਾ ਤੇ ਸਿੱਖ ਅਸੂਲਾਂ ਲਈ ਮੌਕਾ ਆਉਣ ਤੇ ਜਾਨ ਵੀ ਕੁਰਬਾਨ ਕਰ ਦੇਣੀ। ਸ਼ਾਹਬਾਜ਼ ਸਿੰਘ ਅੰਦਰ ਇਹ ਜਜ਼ਬਾ ਆਪਣੇ ਪਿਤਾ ਅਤੇ ਸਮਕਾਲੀ ਸਿੱਖਾਂ ਦੇ ਜੀਵਨ ਦੇਖ ਕੇ ਹੀ ਆਇਆ ਸੀ। ਤੈਨੂੰ ਪਤਾ ਹੈ ਪੁੱਤਰ, ਇੱਕ ਦਿਨ ਭਾਈ ਸੁਬੇਗ ਸਿੰਘ ਪੁੱਤਰ ਨੂੰ ਪੁੱਛਣ ਲੱਗੇ। ਕੀ ਪਿਤਾ ਜੀ? ਇੱਕ ਵਾਰ ਕੁਝ ਬ੍ਰਾਹਮਣ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਪਾਸ ਆਏ ਤੇ ਸ਼ਿਕਾਇਤ ਕਰਨ ਲੱਗੇ, ਮਹਾਰਾਜ, ਸਿੱਖ ਸੰਗਤਾਂ ਸਾਡੇ ਨਾਲ ਵਿਤਕਰਾ ਕਰਦੀਆਂ ਹਨ। ਜੋ ਉਪਦੇਸ਼ ਵੀ ਅਸੀਂ ਉਹਨਾਂ ਨੂੰ ਦਿੰਦੇ ਹਾਂ, ਉਹ ਨਹੀਂ ਮੰਨਦੇ, ਪਰ ਜੋ ਭਾਈ ਗੁਰਦਾਸ ਜੀ ਕਹਿੰਦੇ ਹਨ, ਉਹ ਝੱਟ ਮੰਨ ਲੈਂਦੇ ਹਨ। ਇਹ ਭੇਦਭਾਵ ਕਿਉਂ ਮਹਾਰਾਜ? ਉਹਨਾਂ ਦੀ ਗੱਲ ਸੁਣ ਕੇ ਸਤਿਗੁਰੂ ਮੁਸਕਰਾਏ ਤੇ ਬੋਲੇ, ਭਾਈ, ਸਿੱਖ ਸੰਗਤਾਂ ਦੇ ਕਮਾਉਣ ਲਈ ਜੋ ਵੀ ਬਚਨ ਭਾਈ ਗੁਰਦਾਸ ਜੀ ਕਰਦੇ ਹਨ, ਪਹਿਲਾਂ ਉਹ ਬਚਨ ਆਪਣੇ ਜੀਵਨ ਵਿੱਚ ਕਮਾਉਂਦੇ ਹਨ। ਕੀ ਤੁਸੀਂ ਜੋ ਉਪਦੇਸ਼ ਸੰਗਤਾਂ ਨੂੰ ਕਰਦੇ ਹੋ, ਪਹਿਲਾਂ ਆਪ ਕਮਾਉਂਦੇ ਹੋ? ਮਹਾਰਾਜ ਦੇ ਇਹ ਬੋਲ ਸੁਣ ਕੇ ਬ੍ਰਾਹਮਣ ਬਹੁਤ ਸ਼ਰਮਿੰਦਾ ਹੋਏ। ਉਹ ਤਾਂ ਵਿਚਾਰੇ ਮਾਇਆ ਦੇ ਤਿਆਗ ਦੀ ਸਾਖੀ ਸੁਣਾ ਕੇ ਸੰਗਤਾਂ ਤੋਂ ਕਥਾ ਦੀ ਭੇਟਾ ਮੰਗਣ ਲੱਗ ਜਾਂਦੇ ਹਨ। ਹੁਣ ਜੇ ਤੈਨੂੰ ਮੈਂ ਪੁੱਛਾਂ ਕਿ ਇਹ ਸਾਖੀ ਸਾਨੂੰ ਕੀ ਦ੍ਰਿੜ ਕਰਾਉਂਦੀ ਹੈ, ਤਾਂ ਤੇਰਾ ਕੀ ਉੱਤਰ ਹੋਏਗਾ ਪੁੱਤਰ? ਇਹੀ ਪਿਤਾ ਜੀ ਕਿ ਬਹੁਤ ਫਰਕ ਹੁੰਦਾ ਸਿੱਖੀ ਦੀਆਂ ਗੱਲਾਂ ਕਰਨ ਤੇ ਸਿੱਖੀ ਕਮਾਉਣ ਤੇ ਨਿਭਾਉਣ ਵਿੱਚ। ਵਾਹ, ਧੰਨ, ਸ਼ਾਹਬਾਜ਼ ਸਿੰਘ ਦੇ ਉੱਤਰ 'ਤੇ ਖੁਸ਼ ਹੁੰਦਿਆਂ ਸੁਬੇਗ ਸਿੰਘ ਬੋਲੇ। ਇੱਕ ਰਾਤ ਹੋਰ ਭਾਈ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਗੋਦ ਵਿੱਚ ਬਿਠਾ ਕੇ ਔਰੰਗਜ਼ੇਬ ਦੇ ਸਮੇਂ ਦੀ ਦਿੱਲੀ ਵਿੱਚ ਲੈ ਗਏ। ਕੁਝ ਚਿਰ ਪਹਿਲਾਂ ਹੀ ਚਾਂਦਨੀ ਚੌਕ ਵਿੱਚ ਵਰਤਾਰਾ ਵਾਪਰ ਕੇ ਹਟਿਆ ਸੀ। ਮੁਗ਼ਲ ਹੋਕੇ ਦੇ ਰਹੇ ਸਨ, ਜੇ ਕਿਸੇ ਨੇ ਵੀ ਕਾਫ਼ਰਾਂ ਦੇ ਗੁਰੂ ਦੇ ਸਿਰ ਅਤੇ ਧੜ ਨੂੰ ਛੂਹਣ ਦਾ ਯਤਨ ਕੀਤਾ ਜਾਂ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਸਣ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਏਗਾ। ਢੰਡੋਰਚੀਆਂ ਦੀਆਂ ਆਵਾਜ਼ਾਂ ਤਾਂ ਬੰਦ ਨਹੀਂ ਹੋਈਆਂ, ਪਰ ਇੱਕ ਪਾਸਿਓਂ ਇੱਕਦਮ ਅੱਗ ਦੀਆਂ ਲਾਟਾਂ ਅਸਮਾਨ ਛੂਹਣ ਲੱਗੀਆਂ। ਸ਼ਾਇਦ ਕਿਸੇ ਦੇ ਘਰ ਨੂੰ ਅੱਗ ਲੱਗ ਗਈ ਸੀ। ਕਿਸ ਦਾ ਘਰ ਸੀ ਇਹ? ਇਹ ਤਾਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਦਾ ਘਰ ਹੈ। ਸੀ ਨਹੀਂ, ਹੈ, ਤੇ ਸਦੀਆਂ ਤੀਕ ਹੁਣ ਇਹ ਘਰ ਸਦਾ ਹੈ ਹੀ ਰਹੇਗਾ। ਲੋਕ ਜਦ ਘਰ ਉਸਾਰਦੇ ਹਨ ਤਾਂ ਕਿਸੇ ਦੀ ਮਿਆਦ 30 ਸਾਲ ਦੀ ਹੁੰਦੀ ਹੈ, ਕਿਸੇ ਦੀ 50 ਸਾਲ। ਪਰ ਇਹ ਘਰ ਅੱਜ ਆਪਾ ਵਾਰ ਕੇ ਧਰਤੀ 'ਤੇ ਸਦਾ ਲਈ ਸਥਾਪਿਤ ਹੋ ਗਿਆ। ਅਸੀਂ ਸੋਚਦੇ ਹੀ ਰਹਿ ਗਏ ਤੇ ਸ਼ਾਹ ਜੀ ਸੇਵਾ ਨਿਭਾ ਗਏ। ਕੁਝ ਸਿੱਖ ਆਪਸ ਵਿੱਚ ਗੱਲਾਂ ਕਰ ਰਹੇ ਹਨ। ਕਰਾਮਾਤ ਐ ਜੀ, ਜ਼ਾਹਰਾ ਕਰਾਮਾਤ, ਭਾਈ ਲੱਖੀ ਸ਼ਾਹ ਜੀ ਨੇ ਕਰਾਮਾਤ ਕਰ ਦਿਖਾਈ ਐ। ਇੱਕ ਹੋਰ ਆਵਾਜ਼ ਆਈ। ਇਹ ਕਰਾਮਾਤ ਨਹੀਂ, ਭਾਈ ਲੱਖੀ ਸ਼ਾਹ ਜੀ ਬੋਲੇ, ਕਰਾਮਾਤ ਦੇਖਣੀ ਹੈ ਤਾਂ ਚਾਂਦਨੀ ਚੌਕ ਜਾਓ ਤੇ ਦੇਖੋ ਕਿ ਜਦ ਅਸੀਂ ਮਹਾਰਾਜ ਦੀ ਦੇਹ ਲੈ ਆਏ ਤੇ ਸੀਸ ਭਾਈ ਜੈਤਾ ਜੀ ਲੈ ਗਏ ਤਾਂ ਉੱਥੇ ਕੀ ਵਾਪਰਿਆ। ਇਹ ਸਭ ਬੜੇ ਹੈਰਾਨ ਹੋਏ ਕਿ ਅਜਿਹਾ ਹੋਰ ਉੱਥੇ ਕੀ ਹੋ ਗਿਆ। ਇੰਨੇ ਨੂੰ ਇੱਕ ਸਿੱਖ ਹਫਿਆ ਹੋਇਆ ਆਇਆ। ਧੰਨ ਸਿੱਖੀ, ਧੰਨ ਗੁਰੂ ਕੇ ਸਿੱਖ। ਪੁੱਛਣ 'ਤੇ ਉਸਨੇ ਦੱਸਿਆ ਕਿ ਚਾਂਦਨੀ ਚੌਕ ਵੱਲੋਂ ਆਇਆ ਹੈ। ਖ਼ਤਰਨਾਕ ਹਨੇਰੀ ਨਾਲ ਮੁਗ਼ਲ ਸਿਪਾਹੀਆਂ ਵਿੱਚ ਹਫੜਾ-ਦਫੜੀ ਮੱਚ ਗਈ। ਉੱਥੇ ਹਫੜਾ-ਦਫੜੀ ਵਿੱਚ ਤੁਸੀਂ ਮਹਾਰਾਜ ਦੀ ਦੇਹ ਤੇ ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਗਏ। ਅਸੀਂ ਦੂਰ ਖਲੋਤੇ ਇਹ ਦੇਖ ਰਹੇ ਸਾਂ। ਇੱਕ ਬਜ਼ੁਰਗ ਬੋਲੇ, ਜਦ ਇਹ ਹਨੇਰੀ ਰੁਕੇਗੀ ਤੇ ਸਿਪਾਹੀਆਂ ਨੂੰ ਪਤਾ ਲੱਗੇਗਾ ਤਾਂ ਦਿੱਲੀ ਦੇ ਸਾਰੇ ਸਿੱਖ ਪਰਿਵਾਰਾਂ 'ਤੇ ਕਹਿਰ ਦੀ ਅਗਨੀ ਹਨੇਰੀ ਝੁੱਲੇਗੀ। ਸੱਚੇ ਪਾਤਸ਼ਾਹ ਸਿੱਖਾਂ 'ਤੇ ਮਿਹਰ ਕਰਕੇ ਆਪਣੀ ਦੇਹ ਦੀ ਸੇਵਾ ਸੰਭਾਲ ਕਰਵਾ ਲੈਣ, ਫੇਰ ਭਾਵੇਂ। ਹਜੇ ਇਹ ਸ਼ਬਦ ਉਸਦੇ ਮੂੰਹ ਵਿੱਚ ਹੀ ਸਨ ਕਿ ਦੋ ਸਿੱਖ ਚਾਂਦਨੀ ਚੌਕ ਵੱਲ ਭੱਜੇ। ਉੱਥੇ ਪਹੁੰਚ ਕੇ ਇੱਕ ਦੂਜੇ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਤੇ ਉਸ ਨੂੰ ਉਵੇਂ ਹੀ ਟਿਕਾ ਦਿੱਤਾ ਜਿਵੇਂ ਸਤਿਗੁਰਾਂ ਦੀ ਦੇਹ ਤੇ ਸੀਸ ਪਏ ਸਨ, ਤਾਂ ਕਿ ਹਨੇਰੀ ਰੁਕੇ ਤੇ ਸਿਪਾਹੀਆਂ ਨੂੰ ਇੱਕਦਮ ਪਤਾ ਨਾ ਲੱਗੇ। ਧੰਨ ਸਿੱਖੀ, ਧੰਨ ਗੁਰੂ ਕੇ ਸਿੱਖ, ਸ਼ਾਹਬਾਜ਼ ਸਿੰਘ ਬੋਲਿਆ।
ਤੇ ਕਿਤੇ ਇੱਕ ਥਾਂ ਹੋਇਆ? ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਜਦ ਤੱਕ ਅਨੰਦਪੁਰ ਸਾਹਿਬ ਪਹੁੰਚੇ, ਕਈ ਥਾਈਂ ਸਿੱਖ ਸੇਵਕਾਂ ਨੇ ਇਹ ਸੇਵਾ ਲਈ। ਕਿਸੇ ਹੋਰ ਥਾਂ ਵੀ ਇਸੇ ਤਰ੍ਹਾਂ ਹੋਇਆ ਪਿਤਾ ਜੀ? ਸ਼ਾਹਬਾਜ਼ ਸਿੰਘ ਬੋਲਿਆ। ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਦਿੱਲੀ ਤੋਂ ਬਾਹਰ ਜਿਹੜੇ ਸਭ ਤੋਂ ਪਹਿਲੇ ਪਿੰਡ ਪੁੱਜੇ, ਉਸ ਪਿੰਡ ਦਾ ਨਾਮ ਗੜ੍ਹੀ ਸੀ। ਮੀਂਹ ਹਨੇਰੀ ਦਾ ਮੁਕਾਬਲਾ ਕਰਦੇ ਹੋਏ ਭਾਈ ਸਾਹਿਬ ਜਦੋਂ ਇੱਥੇ ਪਹੁੰਚੇ ਤਾਂ ਪਿੰਡ ਦੇ ਮੋਹਤਬਰ ਬਾਬਾ ਖੁਸ਼ਿਆਲਾ ਜੀ ਨੂੰ ਖ਼ਬਰ ਮਿਲੀ ਕਿ ਮੁਗ਼ਲ ਸਿਪਾਹੀ ਭਾਈ ਜੈਤਾ ਜੀ ਦਾ ਪਿੱਛਾ ਕਰਦੇ ਹੋਏ ਇੱਧਰ ਨੂੰ ਆ ਰਹੇ ਹਨ। ਬਾਬਾ ਜੀ ਮਹਾਰਾਜ ਦੇ ਸੀਸ ਅਤੇ ਭਾਈ ਜੈਤਾ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਆਪਣੇ ਘਰ ਲੈ ਆਏ। ਸਾਰੇ ਪਿੰਡ ਨੇ ਵਿਚਾਰ ਕੀਤੀ ਕਿ ਸਤਿਗੁਰਾਂ ਦੇ ਸੀਸ ਨੂੰ ਮੁਗ਼ਲਾਂ ਹੱਥ ਜਾਣ ਤੋਂ ਕਿਵੇਂ ਰੋਕਿਆ ਜਾਏ। ਬਾਬਾ ਖੁਸ਼ਿਆਲਾ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਇੱਕੋ ਰਸਤਾ ਹੈ ਕਿ ਕੋਈ ਹੋਰ ਸਿਰ ਰੁਮਾਲਿਆਂ ਵਿੱਚ ਲਪੇਟ ਕੇ ਮੁਗ਼ਲ ਸਿਪਾਹੀਆਂ ਨੂੰ ਦੇ ਦਿੱਤਾ ਜਾਵੇ। ਸਭ ਨੇ ਇਸੇ ਗੱਲ 'ਤੇ ਸਹਿਮਤੀ ਪ੍ਰਗਟਾਈ। ਪਰ ਸਿਰ ਦੇਵੇ ਕੌਣ? ਬਾਬਾ ਖੁਸ਼ਿਆਲਾ ਜੀ ਅੱਗੇ ਆਏ ਤੇ ਆਪਣੇ ਪੁੱਤਰਾਂ ਨੂੰ ਕਹਿਣ ਲੱਗੇ, ਇਸ ਮਹਾਨ ਕਾਰਜ ਲਈ ਮੇਰਾ ਸਿਰ ਹਾਜ਼ਰ ਹੈ। ਕਾਫ਼ੀ ਝਿਜਕ ਅਤੇ ਨਾਂਹ-ਨੁੱਕਰ ਮਗਰੋਂ ਬਾਬਾ ਜੀ ਦੇ ਪੁੱਤਰ ਉਹਨਾਂ ਦੀ ਇਸ ਕੁਰਬਾਨੀ ਭਰੀ ਗੱਲ ਨਾਲ ਸਹਿਮਤ ਹੋ ਗਏ। ਮਹਾਰਾਜ ਦੇ ਸੀਸ ਦਾ ਨਿਰਾਦਰ ਰੋਕਣ ਲਈ ਬਾਬਾ ਖੁਸ਼ਿਆਲਾ ਜੀ ਨੇ ਖੁਸ਼ੀ-ਖੁਸ਼ੀ ਆਪਣਾ ਸੀਸ ਭੇਟ ਕਰ ਦਿੱਤਾ। ਭਾਈ ਜੈਤਾ ਜੀ ਨੂੰ ਸਵੇਰ ਹੁੰਦੇ ਸਾਰ ਸਾਰੇ ਪਿੰਡ ਨੇ ਸਤਿਕਾਰ ਸਹਿਤ ਮਹਾਰਾਜ ਦੇ ਸੀਸ ਸਮੇਤ ਵਿਦਾ ਕਰ ਦਿੱਤਾ। ਕੁਝ ਚਿਰ ਮਗਰੋਂ ਹੀ ਮੁਗ਼ਲ ਸਿਪਾਹੀ ਆਣ ਢੁਕੇ। ਬਾਬਾ ਖੁਸ਼ਿਆਲਾ ਜੀ ਦਾ ਸੀਸ ਸੁੰਦਰ ਵਸਤਰਾਂ ਵਿੱਚ ਲਪੇਟ ਕੇ ਮੁਗ਼ਲਾਂ ਨੂੰ ਸੌਂਪ ਦਿੱਤਾ ਗਿਆ। ਤੇ ਉਹ ਕਾਫ਼ਰ ਕਿੱਥੇ ਹੈ ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਕੂਮਤ ਦੇ ਬਾਗੀ ਗੁਰੂ ਦਾ ਸਿਰ ਚਾਂਦਨੀ ਚੌਕ ਵਿੱਚੋਂ ਚੁੱਕ ਕੇ ਲਿਆਂਦਾ? ਮੁਗ਼ਲ ਸਿਪਾਹੀ ਗੁੱਸੇ ਵਿੱਚ ਬੋਲਿਆ। ਇਸ ਬਾਰੇ ਤਾਂ ਪਿੰਡ ਵਾਲਿਆਂ ਨੇ ਸੋਚਿਆ ਹੀ ਨਹੀਂ ਸੀ। ਉਹਨਾਂ ਸਿਰ ਹੁਣ ਹੋਰ ਬਿਪਤਾ ਪੈ ਗਈ ਸੀ। ਜਲਦੀ ਪੇਸ਼ ਕਰੋ ਉਸ ਕਾਫ਼ਰ ਨੂੰ ਵੀ, ਨਹੀਂ ਤਾਂ ਤੁਹਾਡੇ ਵਿੱਚੋਂ ਕਿਸੇ ਨੂੰ ਬਖ਼ਸ਼ਿਆ ਨਹੀਂ ਜਾਏਗਾ। ਮੈਂ ਆਂ ਹਜ਼ੂਰ। ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਪਿੰਡ ਦਾ ਇੱਕ ਹੋਰ ਬਜ਼ੁਰਗ ਅੱਗੇ ਆਇਆ ਤੇ ਉਸਨੇ ਭਾਈ ਜੈਤਾ ਜੀ ਦੀ ਥਾਂ ਆਪਣੇ ਆਪ ਨੂੰ ਪੇਸ਼ ਕੀਤਾ। ਇੱਕ ਮੁਗ਼ਲ ਸਿਪਾਹੀ ਨੇ ਤਲਵਾਰ ਦਾ ਵਾਰ ਨਾਲ ਉਸ ਬਜ਼ੁਰਗ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਮੁਗ਼ਲ ਸਿਪਾਹੀਆਂ ਨੇ ਬਾਬਾ ਖੁਸ਼ਿਆਲਾ ਜੀ ਦਾ ਸਿਰ ਜਾ ਕੇ ਔਰੰਗਜ਼ੇਬ ਅੱਗੇ ਪੇਸ਼ ਕੀਤਾ। ਜਦ ਬਾਦਸ਼ਾਹ ਨੇ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖ਼ੂਨ ਉਤਰ ਆਇਆ। ਸਾੜ ਕੇ ਸੁਆਹ ਕਰ ਦਿਓ ਉਸ ਸਾਰੇ ਪਿੰਡ ਨੂੰ ਜਿਸ ਨੇ ਹਕੂਮਤ ਨਾਲ ਐਸਾ ਕੋਝਾ ਮਜ਼ਾਕ ਕੀਤਾ ਹੈ। ਤੇ ਔਰੰਗਜ਼ੇਬ ਦੇ ਇਸ ਹੁਕਮ ਦੀ ਦੇਰੀ ਸੀ ਕਿ ਸਾਰਾ ਗੜ੍ਹੀ ਪਿੰਡ ਮੁਗ਼ਲਾਂ ਨੇ ਸਾੜ ਕੇ ਸੁਆਹ ਕਰ ਦਿੱਤਾ। ਵਾਹਿਗੁਰੂ, ਧੰਨ ਗੁਰੂ, ਧੰਨ ਗੁਰੂ ਪਿਆਰੇ। ਸ਼ਾਹਬਾਜ਼ ਸਿੰਘ ਇਹ ਕਹਿੰਦਾ ਹੋਇਆ ਸ਼ਹਾਦਤਾਂ ਨੂੰ ਪ੍ਰਣਾਮ ਕਰ ਰਿਹਾ ਸੀ। ਸਿੱਖੀ ਸਿਦਕ ਦੀਆਂ ਐਸੀਆਂ ਸਾਖੀਆਂ ਰਾਹੀਂ ਸੁਬੇਗ ਸਿੰਘ ਆਪਣੇ ਪੁੱਤਰ ਨੂੰ ਸਦਾ ਸਿੱਖੀ ਕਮਾਉਣ ਲਈ ਪ੍ਰੇਰਿਤ ਕਰਦੇ ਰਹਿੰਦੇ ਸਨ।
ਜ਼ਕਰੀਆ ਖ਼ਾਨ ਵੱਲੋਂ ਜਦੋਂ ਤੋਂ ਭਾਈ ਸੁਬੇਗ ਸਿੰਘ ਨੂੰ ਕਚਹਿਰੀ ਦੇ ਚਬੂਤਰੇ 'ਤੇ ਤਾਬੇਦਾਰੀ ਦਿੱਤੀ ਗਈ ਸੀ, ਤਦ ਤੋਂ ਹੀ ਉਸ ਦੇ ਪੁੱਤਰ ਯਾਹੀਆ ਖਾਂ ਸ਼ਾਹ ਨਿਵਾਜ਼ ਰੋਸ ਵਿੱਚ ਸਨ ਤੇ ਕਿਸੇ ਵੀ ਤਰ੍ਹਾਂ ਭਾਈ ਸੁਬੇਗ ਸਿੰਘ ਤੋਂ ਇਹ ਅਹੁਦਾ ਖੋਹ ਲੈਣਾ ਚਾਹੁੰਦੇ ਸਨ। ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗ਼ਲਾਂ ਦੀ ਸਲਤਨਤ ਧਰਤੀ 'ਤੇ ਹੈ ਤੇ ਖਾਲਸੇ ਦੀ ਆਕਾਸ਼ੀ। ਖਾਲਸੇ ਦਾ ਤਖ਼ਤ ਉੱਚਾ ਹੈ। ਭਾਈ ਸੁਬੇਗ ਸਿੰਘ ਜੀ ਵੱਲੋਂ ਜਾਰੀ ਕੀਤੇ ਗਏ ਸਿੱਕੇ ਦੀ ਇਬਾਰਤ ਨੇ ਤਾਂ ਕਾਜ਼ੀਆਂ ਮੌਲਵੀਆਂ ਅੰਦਰ ਗੁੱਸੇ ਦੇ ਭਾਂਬੜ ਮਚਾ ਦਿੱਤੇ ਸਨ। ਕੋਤਵਾਲ ਬਣਦਿਆਂ ਹੀ ਭਾਈ ਸੁਬੇਗ ਸਿੰਘ ਨੇ ਕੁਝ ਕੰਮ ਬਹੁਤ ਛੇਤੀ ਨਾਲ ਕਰ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਇਹ ਅਹੁਦਾ ਉਹਨਾਂ ਕੋਲ ਜ਼ਿਆਦਾ ਦੇਰ ਨਹੀਂ ਟਿਕੇਗਾ। ਸਿੱਕਾ ਜਾਰੀ ਕਰਨ ਦੇ ਨਾਲ ਹੀ ਉਹਨਾਂ ਲਾਹੌਰ ਦੀਆਂ ਜੇਲ੍ਹਾਂ ਵਿੱਚ ਕੈਦ ਸਾਰੇ ਸਿੱਖਾਂ ਨੂੰ ਰਿਹਾਅ ਕਰ ਦਿੱਤਾ। ਉਹਨਾਂ ਚਰਖੜੀਆਂ ਨੂੰ ਪਟਵਾਇਆ ਗਿਆ, ਜਿਨ੍ਹਾਂ 'ਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਨੇ ਸਜ਼ਾ ਦੇਣ ਵਾਲੇ ਹੋਰ ਅਣਮਨੁੱਖੀ ਤਰੀਕਿਆਂ 'ਤੇ ਵੀ ਮੁਕੰਮਲ ਪਾਬੰਦੀ ਲਾ ਦਿੱਤੀ। ਇਹਨਾਂ ਵਿੱਚੋਂ ਚਰਖੜੀਆਂ ਤਾਂ ਉਹ ਪਹਿਲਾਂ ਹੀ ਪਟਵਾ ਚੁੱਕੇ ਸਨ, ਬਾਕੀਆਂ ਵਿੱਚੋਂ ਸੂਲੀ, ਜਿਵੇਂ ਹਜ਼ਰਤ ਈਸਾ ਨੂੰ ਚਾੜ੍ਹਿਆ ਗਿਆ ਸੀ, ਸੰਗੇਸਾਰ, ਕਿਸੇ ਨੂੰ ਧਰਤੀ ਵਿੱਚ ਗੱਡ ਕੇ ਜਾਂ ਦਰੱਖਤ ਨਾਲ ਲਮਕਾ ਕੇ, ਪੱਥਰਾਂ ਨਾਲ ਮਾਰਨਾ, ਤੱਤੇ ਜੰਬੂਰਾਂ ਨਾਲ ਮਾਸ ਨੋਚਣਾ, ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਮਾਰਨਾ, ਹਲਕੇ ਕੁੱਤਿਆਂ ਤੋਂ ਪੜਵਾਉਣਾ, ਤੱਤਾ ਤੇਲ ਪਾ ਕੇ ਸਾੜ ਦੇਣਾ ਆਦਿ ਸ਼ਾਮਲ ਸਨ। ਇਹ ਮੁਗ਼ਲਾਂ ਦੇ ਕੁਝ ਤਰੀਕੇ ਸਨ, ਜਿਨ੍ਹਾਂ ਰਾਹੀਂ ਉਹ ਸਿੱਖਾਂ 'ਤੇ ਤਸ਼ੱਦਦ ਕਰਿਆ ਕਰਦੇ ਸਨ। ਭਾਈ ਸੁਬੇਗ ਸਿੰਘ ਨੇ ਇਹਨਾਂ ਸਭ ਤਰੀਕਿਆਂ ਨੂੰ ਫੌਰੀ ਤੌਰ 'ਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ। ਨਾਲ ਹੀ ਭਾਈ ਸੁਬੇਗ ਸਿੰਘ ਨੇ ਹਿੰਦੂ ਮੰਦਰਾਂ ਵਿੱਚ ਸ਼ੰਖ ਵਜਾਉਣ ਤੇ ਪੁਰਾਣਾਂ ਦੇ ਪਾਠ ਉੱਤੇ ਲੱਗੀ ਪਾਬੰਦੀ ਵੀ ਹਟਵਾ ਦਿੱਤੀ। ਮੁਗ਼ਲਾਂ ਵੱਲੋਂ ਕਰ ਕਹਿ ਕੇ ਸ਼ੁਰੂ ਕੀਤੀ ਗਈ ਇੱਕ ਘਟੀਆ ਰਸਮ, ਜਿਸ ਵਿੱਚ ਗ਼ੈਰ ਮੁਸਲਿਮ ਕੁੜੀਆਂ ਵਿਆਹ ਮਗਰੋਂ ਸਹੁਰੇ ਜਾਣ ਤੋਂ ਪਹਿਲਾਂ ਕੁਝ ਦਿਨ ਮੁਗ਼ਲ ਫੌਜਦਾਰ ਜਾਂ ਸੂਬੇਦਾਰ ਘਰ ਕੱਟਦੀਆਂ ਸਨ, ਉਸ ਨੂੰ ਵੀ ਬੰਦ ਕਰਵਾਇਆ ਗਿਆ। ਭਾਈ ਸੁਬੇਗ ਸਿੰਘ ਨੇ ਲਾਹੌਰ ਦੇ ਸ਼ਹੀਦ ਗੰਜ ਦੀਆਂ ਕੰਧਾਂ ਵਿੱਚੋਂ ਸ਼ਹੀਦ ਕੀਤੇ ਗਏ ਸਿੰਘਾਂ ਦੇ ਸਿਰ ਤੇ ਖੂਹਾਂ ਵਿੱਚੋਂ ਧੜ ਕਢਵਾ ਕੇ ਉਹਨਾਂ ਦਾ ਸੰਸਕਾਰ ਕਰਵਾਇਆ। ਇਹਨਾਂ ਸਾਰਿਆਂ ਫੈਸਲਿਆਂ ਕਰਕੇ ਭਾਈ ਸਾਹਿਬ ਜ਼ਕਰੀਏ ਦੇ ਪੁੱਤਰਾਂ ਤੇ ਮੁਗ਼ਲ ਦਰਬਾਰੀਆਂ ਦੀਆਂ ਅੱਖਾਂ ਵਿੱਚ ਹੋਰ ਰੜਕਣ ਲੱਗੇ। ਸਿੱਖਾਂ ਨਾਲ ਦਿਨ ਰਾਤ ਨਫ਼ਰਤ ਕਰਨ ਵਾਲੇ ਲਖਪਤ ਰਾਏ ਦੇ ਤਾਂ ਕੋਈ ਅੰਦਰ ਵੜ ਕੇ ਨਹੀਂ ਵੇਖਦਾ ਸੀ, ਸਾੜੇ ਦੀ ਅੱਗ ਵਿੱਚ ਉਹ ਬੁਰੀ ਤਰ੍ਹਾਂ ਭੁੱਜ ਰਿਹਾ ਸੀ। ਭਾਈ ਸਾਹਿਬ ਤਾਂ ਭੁਜੰਗੀ ਸ਼ਾਹਬਾਜ਼ ਸਿੰਘ ਬਹੁਤ ਲਾਇਕ ਤੇ ਹੁਸ਼ਿਆਰ ਬਾਲਕ ਸੀ। ਗੁਰਮਤਿ ਵਿੱਚ ਪਰਪੱਕ ਹੋਣ ਦੇ ਨਾਲ-ਨਾਲ ਉਹ ਫ਼ਾਰਸੀ ਦਾ ਚੰਗਾ ਵਿਦਵਾਨ ਵੀ ਬਣ ਗਿਆ ਸੀ। ਉਸ ਦੀ ਲਾਇਕਤਾ ਦੇਖ ਕੇ ਮੌਲਵੀ ਸਦਾ ਰੰਜ ਕਰਦਾ ਸੀ ਕਿ ਐਸਾ ਸ੍ਰੇਸ਼ਟ ਬਾਲਕ ਮੁਸਲਮਾਨ ਕਿਉਂ ਨਹੀਂ? ਕਈ ਵਾਰ ਉਹ ਬਾਲਕ ਨੂੰ ਥਿੜਕਾਉਣ ਲਈ ਸਿੱਖੀ 'ਤੇ ਤੰਜ਼ ਕੱਸਦਾ, ਪਰ ਬਾਲਕ ਆਪਣੇ ਤੇਜ਼ ਤਰਾਰ ਜਵਾਬ ਨਾਲ ਮੌਲਵੀ ਨੂੰ ਚਾਰੇ ਖਾਨੇ ਚਿੱਤ ਕਰ ਦਿੰਦਾ ਸੀ। ਐਸੀ ਇੱਕ ਬਹਿਸ ਜੁੰਮੇ ਰਾਤ ਨੂੰ ਮਸਜਿਦ ਦੇ ਬਾਹਰ ਹੋ ਗਈ।
ਲੋਕਾਂ ਦਾ ਮਜਮਾ ਲੱਗਿਆ ਹੋਇਆ ਸੀ। ਸਭ ਮੌਲਵੀ ਦੇ ਦੁਆਲੇ ਖਲੋਤੇ ਗੱਲਾਂ ਕਰ ਰਹੇ ਸਨ। ਇੰਨੇ ਨੂੰ ਕੋਲ ਹੀ ਸ਼ਾਹਬਾਜ਼ ਸਿੰਘ ਲੰਘਿਆ ਤਾਂ ਮੌਲਵੀ ਬੋਲਿਆ, "ਮੁਹੰਮਦ ਸਾਹਿਬ ਹੀ ਇੱਕਮਾਤਰ ਸਰਬ ਉੱਚ ਤੇ ਆਖ਼ਰੀ ਪੈਗ਼ੰਬਰ ਹਨ। ਕਿਉਂ ਸ਼ਾਹਬਾਜ਼ ਸਿੰਘ?" ਉਸ ਨੇ ਲੰਘੇ ਜਾਂਦੇ ਸ਼ਾਹਬਾਜ਼ ਸਿੰਘ ਦਾ ਹੁੰਗਾਰਾ ਭਰਵਾਉਣਾ ਚਾਹਿਆ। "ਬੇਸ਼ੱਕ," ਸ਼ਾਹਬਾਜ਼ ਸਿੰਘ ਬੋਲਿਆ, "ਪਰ ਸੱਚੇ ਮੁਸਲਮਾਨ ਨੂੰ ਇਹ ਗੱਲ ਪੂਰੇ ਈਮਾਨ ਨਾਲ ਮੰਨਣੀ ਚਾਹੀਦੀ ਏ। ਦੀਨ ਤੋਂ ਥਿੜਕਿਆ ਮੰਨਿਆ ਜਾਵੇਗਾ ਉਹ ਮੋਮਨ, ਜੋ ਇਸ ਗੱਲ ਤੋਂ ਚਿੱਤ ਡੋਲਾਵੇ।" ਸ਼ਾਹਬਾਜ਼ ਸਿੰਘ ਨੇ ਐਸਾ ਸ਼ਾਨਦਾਰ ਜਵਾਬ ਦਿੱਤਾ, ਜਿਸ ਦੀ ਮੌਲਵੀ ਨੂੰ ਆਸ ਨਹੀਂ ਸੀ। "ਸਿਰਫ਼ ਮੁਸਲਮਾਨ ਹੀ ਕਿਉਂ, ਕੁੱਲ ਆਲਮ ਕਿਉਂ ਨਹੀਂ, ਤੂੰ ਕਿਉਂ ਨਹੀਂ?" ਮੈਂ ਅਨੰਦਪੁਰੀ ਧੂੜਾਂ ਮੱਥੇ ਨੂੰ ਛੁਹਾ ਲਈਆਂ ਨੇ ਤੇ ਮੌਲਵੀ ਸਾਹਿਬ, ਕੇਸਗੜ੍ਹ ਸਾਹਿਬ ਦੀਆਂ ਖੰਡੇ ਬਾਟੇ ਦੀਆਂ ਪੰਜ ਘੁੱਟਾਂ ਮੇਰੇ ਅੰਦਰ ਚਲੀਆਂ ਗਈਆਂ ਨੇ। ਮੇਰੇ ਲਈ ਕਲਗੀਧਰ ਸੱਚੇ ਪਾਤਸ਼ਾਹ ਤੋਂ ਵੱਡਾ ਨਾ ਕੋਈ ਹੈ ਤੇ ਨਾ ਕੋਈ ਹੋਵੇਗਾ। ਉਹਨਾਂ ਨੇ ਮਿੱਤਰ ਪਿਆਰਾ ਅਕਾਲ ਪੁਰਖ ਜੀ ਨੂੰ ਕਿਹਾ ਹੈ, ਪਰ ਮੈਨੂੰ ਮਿੱਤਰ ਪਿਆਰੇ ਉਹ ਲੱਗਦੇ ਹਨ। ਉਹਨਾਂ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜ ਜਿਹੇ ਬੋਲ ਸਰਬ ਉੱਚ ਪਰਮਾਤਮਾ ਲਈ ਵਰਤੇ, ਪਰ ਮੇਰੇ ਲਈ ਰਾਜਨ ਕੇ ਰਾਜਾ ਵੀ ਉਹੀ ਨੇ ਤੇ ਮਹਾਰਾਜਨ ਕੇ ਮਹਾਰਾਜ ਵੀ ਉਹੀ ਹਨ। ਮੈਂ ਫੇਰ ਕਹਿਨਾ ਹਾਂ, ਜਿਵੇਂ ਮੁਸਲਮਾਨ ਲਈ ਮੁਹੰਮਦ ਸਾਹਿਬ ਸਿਰਮੌਰ ਤੇ ਆਖ਼ਰੀ ਪੈਗ਼ੰਬਰ ਨੇ, ਉਵੇਂ ਹੀ ਸਿੱਖ ਲਈ ਸਰਬੰਸਦਾਨੀ ਪਿਤਾ ਤੋਂ ਉਰੇ-ਪਰੇ ਹੋਰ ਕੁਝ ਨਹੀਂ। ਸਾਨੂੰ ਦੋਹਾਂ ਨੂੰ ਇੱਕ ਦੂਜੇ ਦੇ ਇਸ ਨਿਸ਼ਚੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸ਼ਾਹਬਾਜ਼ ਸਿੰਘ ਦਾ ਉੱਤਰ ਲਾਜਵਾਬ ਕਰਨ ਵਾਲਾ ਸੀ। ਪਰ ਹੰਕਾਰ ਦਾ ਭਰਿਆ ਮੌਲਵੀ ਫਿਰ ਵੀ ਬੋਲਿਆ, "ਜੇ ਸਰਬ ਉੱਚ ਤੇ ਆਖ਼ਰੀ ਪੈਗ਼ੰਬਰ ਧਰਤੀ 'ਤੇ ਆ ਚੁੱਕੇ ਸਨ ਤਾਂ ਫਿਰ ਤੁਹਾਡੇ ਗੁਰੂਆਂ ਦੀ ਲੋੜ ਕੀ ਸੀ?" "ਇਸ ਦਾ ਜਵਾਬ ਤੁਸੀਂ ਆਪਣੇ ਧਾਰਮਿਕ ਗ੍ਰੰਥਾਂ ਤੋਂ ਪੁੱਛੋ, ਉਹਨਾਂ ਵਿੱਚ ਜ਼ਰੂਰ ਉੱਤਰ ਹੋਏਗਾ, ਪਰ ਕਿਸੇ ਤਅੱਸੁਬ ਕਰਕੇ ਕਈ ਵਾਰ ਸਾਡੇ ਨਜ਼ਰੀਂ ਨਹੀਂ ਪੈਂਦਾ। ਝਰਨਿਆਂ ਵਿੱਚੋਂ ਪਾਣੀ ਲਗਾਤਾਰ ਵਗਦਾ ਰਹਿੰਦਾ ਹੈ ਮੌਲਵੀ ਸਾਹਿਬ, ਤੇ ਲੋਕਾਂ ਦੀ ਤੇਹ ਮਿਟਾਉਂਦਾ ਰਹਿੰਦਾ ਹੈ। ਝਰਨੇ ਵਿੱਚ ਪਏ ਪੱਥਰ ਆ ਰਹੇ ਹੋਰ ਪਾਣੀ ਨੂੰ ਇਹ ਨਹੀਂ ਕਹਿੰਦੇ ਕਿ ਪਾਣੀ ਤਾਂ ਪਹਿਲਾਂ ਹੀ ਇੱਥੋਂ ਲੰਘ ਗਿਆ ਹੈ, ਤੇ ਨਾ ਹੀ ਝਰਨੇ ਕੋਲ ਆਏ ਕਿਸੇ ਤਿਹਾਏ ਨੂੰ ਝਰਨਾ ਕਹਿੰਦਾ ਹੈ ਕਿ ਸੈਂਕੜੇ ਕੋਹਾਂ ਦੂਰ ਹੋਰ ਝਰਨਾ ਵਗਦਾ ਹੈ, ਉੱਥੇ ਪਾਣੀ ਪੀ ਲੈ। ਮੌਲਵੀ ਹੁਣ ਨਿਰੁੱਤਰ ਸੀ, ਪਰ ਉਹ ਇਹਨਾਂ ਬਾਲਕਾਂ ਦਾ ਉਸਤਾਦ ਸੀ, ਚੁੱਪ ਕਿਵੇਂ ਰਹਿੰਦਾ? ਪਰ ਜੇ ਕੋਈ ਤਿਹਾਇਆ ਪਹਿਲਾਂ ਵਗ ਰਹੇ ਝਰਨੇ ਕੋਲ ਖਲੋਤਾ ਹੋਏ ਤਾਂ ਉਸ ਨੂੰ ਹੋਰ ਨਵਾਂ ਝਰਨਾ ਲੱਭਣ ਦੀ ਲੋੜ ਕੀ ਹੈ? "ਇਹ ਤਾਂ ਆਪਣੀ-ਆਪਣੀ ਤੇਹ ਦੀ ਗੱਲ ਐ ਮੌਲਵੀ ਸਾਹਿਬ। ਝਰਨਾ ਜਾਂ ਉਸ ਦੇ ਪੱਥਰ ਵੀ ਕਿਸੇ ਨਾਲ ਧੱਕਾ ਕਿਉਂ ਕਰਨ ਕਿ ਇੱਥੋਂ ਹੀ ਪਾਣੀ ਪੀ। ਤੁਹਾਨੂੰ ਉਹ ਬੋਲ ਯਾਦ ਨੇ ਜੋ ਅੱਲ੍ਹਾ ਪਾਕ ਨੇ ਮੁਹੰਮਦ ਸਾਹਿਬ ਨੂੰ ਉਦੋਂ ਕਹੇ ਸਨ, ਜਦੋਂ ਉਹਨਾਂ ਆਖ਼ਰੀ ਸਮੇਂ ਦੇ ਇੰਤਜ਼ਾਰ ਵਿੱਚ ਮੰਜੇ 'ਤੇ ਪਏ ਚਾਚੇ ਅਬੂ ਤਾਲਿਬ ਨੂੰ ਦੀਨ ਕਬੂਲ ਕਰਨ ਲਈ ਕਿਹਾ ਸੀ ਕਿ ਤੁਸੀਂ ਜਿਸ ਨੂੰ ਚਾਹੇ ਦੀਨ ਦੇ ਰਾਹ ਨਹੀਂ ਲਿਆ ਸਕਦੇ, ਸਗੋਂ ਮੈਂ ਅੱਲ੍ਹਾ ਜਿਸ ਨੂੰ ਚਾਹੁੰਦਾ ਹਾਂ ਮਾਰਗ-ਦਰਸ਼ਨ ਬਖ਼ਸ਼ ਦਿੰਦਾ ਹਾਂ। ਹੁਣ ਤਾਂ ਗੱਲ ਮੌਲਵੀ ਦੇ ਵੱਸੋਂ ਬਾਹਰ ਹੋ ਗਈ ਸੀ।
ਉਹ ਗੁੱਸੇ ਨਾਲ ਭਰਿਆ ਪੀਤਾ ਨਵਾਬ ਕੋਲ ਜਾ ਹਾਜ਼ਰ ਹੋਇਆ ਤੇ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਕਰਦਾ ਹੋਇਆ ਬੋਲਿਆ, "ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਿਹਾ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ।" ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸ ਨੇ ਫੌਰਨ ਸੁਬੇਗ ਸਿੰਘ ਨੂੰ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਹੇਂ ਪਿਓ-ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜ਼ੀ ਬੋਲਿਆ, "ਤੇਰੇ ਪੁੱਤਰ ਦੀ ਗ਼ਲਤੀ ਦੀ ਇੱਕੋ ਮੁਆਫ਼ੀ ਹੈ ਕਿ ਸੁਬੇਗ ਸਿੰਘ, ਕਿ ਤੁਸੀਂ ਪਿਓ-ਪੁੱਤਰ ਦੀਨ ਕਬੂਲ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮੁਆਫ਼ੀ ਮੰਗੇ। ਮੁਸਲਮਾਨ ਹੋਣਾ ਕਬੂਲ ਕਰੇ ਤੇ ਪੈਗ਼ੰਬਰ ਸਾਹਿਬ ਨੂੰ ਸਰਬ ਉੱਚ ਤੇ ਆਖ਼ਰੀ ਪੈਗ਼ੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਕਿਉਂ ਜਾਪਦਾ ਹੈ ਕਿ ਪੈਗ਼ੰਬਰ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗ਼ੈਰ ਮੁਸਲਮਾਨ ਨੇ ਕਿਹਾ ਹੀ ਵੱਡਾ ਹੋਏਗਾ? ਕੀ ਹੁਣ ਉਸ ਦੀ ਵਡਿਆਈ ਘੱਟ ਹੈ? ਰਹੀ ਗੱਲ ਮੁਆਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜ੍ਹਤਾ ਨਾਲ ਪਹਿਰਾ ਦੇਣ ਦੀਆਂ ਸਾਖੀਆਂ ਮੈਂ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਤੇ ਉਹ ਮੈਂ ਹੀ ਉਸ ਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ? ਤੇ ਹੁਣ ਮੈਂ ਹੀ ਉਸ ਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ?" ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ, "ਤਾਂ ਫਿਰ ਚਰਖੜੀਆਂ 'ਤੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦਾ ਹੈ। ਕੀ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ?" ਦੋਹੇਂ ਪਿਤਾ-ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀ ਕੋਲ ਲਿਆਂਦਾ ਗਿਆ। "ਨਮਨ ਕਰ ਪੁੱਤਰ ਇਸ ਚਰਖੜੀ ਨੂੰ। ਇਹ ਸਾਡਾ ਇਮਤਿਹਾਨ ਲਏਗੀ। ਇਹੀ ਤੈਅ ਕਰੇਗੀ ਕਿ ਜਿਸ ਸਕੂਲ ਵਿੱਚ ਅਸੀਂ ਦਾਖ਼ਲਾ ਲਿਆ ਏ, ਪੜ੍ਹਾਈ ਕੀਤੀ ਏ, ਉਸ ਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ। ਅੱਜ ਤੱਕ ਜੋ ਵੀ ਸਿੱਖ ਸੂਰਮੇ ਇਹਦੇ 'ਤੇ ਚਾੜ੍ਹਿਆ ਗਿਆ ਏ, ਉਹ ਸੁਆਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੋਹੀਆਂ ਹਨ।" ਜੱਲਾਦਾਂ ਨੇ ਪਹਿਲਾਂ ਸੁਬੇਗ ਸਿੰਘ ਨੂੰ ਚਰਖੜੀ 'ਤੇ ਚਾੜ੍ਹਿਆ। ਨਵਾਬ ਨੂੰ ਚਰਖੜੀ ਦੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਤੇ ਭਾਈ ਸੁਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ ਹੈ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਇਹ ਦ੍ਰਿੜ੍ਹਤਾ ਨਵਾਬ ਨੂੰ ਹੋਰ ਗੁੱਸਾ ਦਿਵਾ ਰਹੀ ਸੀ। "ਤੇਜ਼ ਕਰੋ ਚਰਖੜੀ ਤੇ ਬੰਦ ਕਰਾਓ ਇਸ ਦੀ ਬਕਵਾਸ।" ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਤੇ ਸਿੱਖ ਦੀ ਅਕਾਲ ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ-ਥਾਂ ਤੋਂ ਪਾੜ ਦਿੱਤਾ ਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ ਗੁਰੂ ਗੁਰੂ ਦੇ ਆਵਾਜ਼ੇ ਆਉਣ ਲੱਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਭਾਈ ਮਤੀ ਦਾਸ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸ਼ਾਹਬਾਜ਼ ਸਿੰਘ ਨੇ ਜੈਕਾਰਾ ਛੱਡਿਆ। "ਹੇਠਾਂ ਲਾਹੋ ਇਹਨੂੰ ਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ, ਪਤਾ ਤਾਂ ਲੱਗੇ ਇਸ ਦੀ ਗਰਜ ਚਰਖੜੀ 'ਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ।"
ਮੇਰੇ ਧੰਨ ਭਾਗ!" ਸੁਣਦਿਆਂ ਸ਼ਾਹਬਾਜ਼ ਸਿੰਘ ਬੋਲਿਆ। ਜੱਲਾਦਾਂ ਨੇ ਭਾਈ ਸੁਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਤੇ ਪਾਸੇ ਕਰ ਕੇ ਬਿਠਾਉਣ ਲੱਗੇ। "ਇੱਥੇ ਹੀ ਬਿਠਾਓ ਇਸ ਨੂੰ ਚਰਖੜੀ ਦੇ ਸਾਹਮਣੇ, ਤਾਂ ਕਿ ਇਹ ਵੀ ਆਪਣੇ ਬਾਲ ਪੁੱਤਰ ਦੀਆਂ ਟੁੱਟਦੀਆਂ ਹੱਡੀਆਂ ਦੀ ਆਵਾਜ਼ ਸੁਣ ਸਕੇ।" ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ 'ਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜ਼ੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। "ਦੇਖ ਸ਼ਾਹਬਾਜ਼ ਸਿੰਘ, ਤੂੰ ਨੌਜਵਾਨ ਹੈਂ, ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਏ, ਪਰ ਤੂੰ ਅਜੇ ਦੇਖਿਆ ਹੀ ਕੀ ਐ? ਉਸ ਰੌਸ਼ਨ ਭਵਿੱਖ ਵੱਲ ਦੇਖ ਜੋ ਤੇਰੀ ਉਡੀਕ ਕਰ ਰਿਹਾ ਏ। ਜੇ ਤੂੰ ਸਾਡੀ ਗੱਲ ਮੰਨ ਲਏਂ ਤਾਂ ਜਿੰਨਾ ਚਿਰ ਮੁਗ਼ਲਾਂ ਦਾ ਰਾਜ ਰਹੇਗਾ, ਤੂੰ ਜੰਗੀਰਾਂ ਦੀ ਸਰਦਾਰੀ ਮਾਣੇਂਗਾ ਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਏ। ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡਾ ਜ਼ੁਲਮੀ ਰਾਜ? ਕੀ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ? ਕੀ ਅੰਮ੍ਰਿਤਸਰ ਸਾਹਿਬ ਤੋਂ ਗੂੰਜਦੇ ਜੈਕਾਰਿਆਂ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ-ਸੱਚ ਦੱਸੋ ਨਵਾਬ ਸਾਹਬ, ਕੀ ਅਨੰਦਪੁਰ ਸਾਹਿਬ ਦੇ ਅੰਬਰਾਂ ਵਿੱਚੋਂ ਉੱਡਦੇ ਬਾਜ਼ ਤੁਹਾਨੂੰ ਸੁਪਨਿਆਂ ਵਿੱਚ ਡਰਾਉਂਦੇ ਨਹੀਂ?" ਨਵਾਬ ਹਜੇ ਬੋਲ ਹੀ ਰਿਹਾ ਸੀ ਕਿ ਸ਼ਾਹਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ। "ਬੰਦ ਕਰਵਾਓ ਇਸ ਦੀ ਬਕਵਾਸ!" ਨਵਾਬ ਚੀਕਿਆ ਤੇ ਜੱਲਾਦਾਂ ਨੇ ਚਰਖੜੀ ਨੂੰ ਗੇੜਾ ਦੇ ਦਿੱਤਾ। ਲਹੂ ਦੇ ਪਰਨਾਲੇ ਸ਼ਾਹਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ ਭਾਈ ਸੁਬੇਗ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਉਹ ਹੱਥ ਜੋੜਦਿਆਂ ਬੋਲੇ, "ਧੰਨ ਹੈਂ ਤੂੰ ਪੁੱਤਰ, ਧੰਨ ਤੇਰਾ ਜਨਮ, ਧੰਨ ਮਾਤਾ ਸਾਹਿਬ ਦੇਵਾਂ ਜੀ, ਧੰਨ ਕਲਗੀਧਰ ਪਿਤਾ ਜੀ।" ਨਵਾਬ ਨੂੰ ਜਾਪਿਆ ਕਿ ਪੀੜ ਨਾ ਸਹਾਰਦਾ ਹੋਇਆ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸ ਨੇ ਚਰਖੜੀ ਰੁਕਵਾਈ ਤੇ ਸ਼ਾਹਬਾਜ਼ ਕੋਲ ਜਾ ਕੇ ਫਿਰ ਬੋਲਿਆ, "ਕੀ ਦੇਵੇਂਗਾ ਐਸਾ ਧਰਮ ਤੈਨੂੰ, ਜਿਸ ਬਦਲੇ ਚਰਖੜੀਆਂ ਮਿਲਣ? ਸਾਡੇ ਵੱਲ ਆ, ਦੇਖੀਂ ਜਿਵੇਂ ਜੰਗੀਰਾਂ ਸੁੱਖ ਮਾਣੇਂਗਾ, ਮਹਿਲਾਂ ਦਾ ਮਾਲਕ ਬਣੇਂਗਾ ਤੇ ਵੱਡੇ ਅਹੁਦੇ ਬਖ਼ਸ਼ੇ ਜਾਣਗੇ। ਅਨੰਦਪੁਰੀ ਧੂੜਾਂ ਅੱਗੇ ਦੁਨੀਆਂ ਦੇ ਵੱਡੇ-ਵੱਡੇ ਅਹੁਦਿਆਂ ਦੀ ਔਕਾਤ ਕਿਣਕਾ ਮਾਤਰ ਵੀ ਨਹੀਂ। ਖਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਏਗਾ ਧਰਤੀ ਉੱਤੇ?" ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਵਾਕ ਪੂਰਾ ਕੀਤਾ। ਚੂਰ-ਚੂਰ ਹੋ ਚੁੱਕੀਆਂ ਹੱਡੀਆਂ ਤੇ ਵਹਿੰਦੇ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਨਵਾਬ ਖਿਝ ਕੇ ਪਿੱਛੇ ਹੋਇਆ। ਚਰਖੜੀ ਫੇਰ ਘੁਮਾਈ ਗਈ। ਲਹੂ ਫੇਰ ਵਗਿਆ, ਹੱਡੀਆਂ ਫੇਰ ਟੁੱਟੀਆਂ, ਪਰ ਸਿੱਖ ਦਾ ਸਿਦਕ ਰਤਾ ਨਹੀਂ ਤਿੜਕਿਆ। ਧੰਨਤਾ ਯੋਗ ਹੈ ਉਹ ਪੁਰਸ਼ ਸ਼ਾਹਬਾਜ਼ ਸਿੰਘ, ਜੋ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਜਾਵੇ। ਭਾਈ ਸੁਬੇਗ ਸਿੰਘ ਬੋਲੇ। "ਕਿਉਂ ਵੈਰੀ ਬਣ ਰਿਹਾ ਹੈਂ ਆਪਣੀ ਔਲਾਦ ਦਾ? ਕੈਸਾ ਪਿਤਾ ਹੈਂ ਤੂੰ? ਹਜੇ ਵੀ ਵੇਲਾ ਹੈ, ਬਚਾ ਲੈ ਆਪਣੇ ਪੁੱਤਰ ਨੂੰ।" ਲੱਖੂ ਖੱਤਰੀ ਨੂੰ ਭਾਈ ਸੁਬੇਗ ਸਿੰਘ ਦੇ ਬੋਲਾਂ 'ਤੇ ਗੁੱਸਾ ਆ ਰਿਹਾ ਸੀ।
ਸਰੀਰ ਰੱਖਿਆਂ ਕੀ ਲਾਭ, ਜੇ ਧਰਮ ਹੀ ਜਾਂਦਾ ਰਿਹਾ। ਧਰਮ ਤੋਂ ਥਿੜਕਿਆ ਮਨੁੱਖ ਧੜਕਦੇ ਦਿਲ ਨਾਲ ਵੀ ਮੁਰਦਾ ਹੀ ਹੈ। ਲਖਪਤ ਰਾਏ। ਹੁਣ ਇਹ ਗੱਲ ਤੇਰੇ ਜਿਹੇ ਬੇਦੀਨੇ ਨੂੰ ਕਿੱਥੋਂ ਸਮਝ ਆਵੇ? ਕਿਸੇ ਸਿੱਖ ਨੂੰ ਤੋਪ ਅੱਗੇ ਖੜ੍ਹਾ ਕਰਕੇ ਵੀ ਤੁਸੀਂ ਉਸ ਨੂੰ ਸਰੀਰ ਤੇ ਧਰਮ ਵਿੱਚੋਂ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਧਰਮ ਹੀ ਚੁਣੇਗਾ। ਤੁਸੀਂ ਸਰੀਰ ਰੱਖ ਲਓ, ਅਸੀਂ ਧਰਮ ਰੱਖ ਲੈਂਦੇ ਆਂ, ਚੋਣ ਤਾਂ ਸੌਖੀ ਹੀ ਐ। ਤੈਨੂੰ ਰਤਾ ਰੰਜ ਨਹੀਂ ਕਿ ਤੇਰੀ ਅੰਸ਼-ਵੰਸ਼ ਨਹੀਂ ਰਹਿਣੀ, ਕੁੱਲ ਨਾਸ਼ ਹੋ ਜਾਏਗੀ? ਪੰਥ ਉੱਤੋਂ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ ਤੇ ਮੈਂ ਪੰਥ ਦੇ ਪੁੱਤਰਾਂ ਵਿੱਚੋਂ ਪੁੱਤਰ ਕਿਵੇਂ ਚੁਣ ਲਵਾਂ? ਪੁੱਤਰ ਬਚਾ ਲੈਣ ਦਾ ਕੀ ਲਾਭ, ਜੇ ਮੇਰੀ ਪੰਥ ਵੱਲ ਹੀ ਪਿੱਠ ਹੋ ਗਈ? ਨਾਲੇ ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਮੈਂ ਪੁੱਤਰ ਗਵਾ ਰਿਹਾ ਹਾਂ? ਇਹਨਾਂ ਨੂੰ ਇੱਕ ਦੂਜੇ ਤੋਂ ਵੱਖ ਕਰੋ। ਇਸ ਤਰ੍ਹਾਂ ਇੱਕ ਦੂਜੇ ਦੀ ਦ੍ਰਿੜਤਾ ਦੇਖ ਕੇ ਇਹਨਾਂ ਨਹੀਂ ਮੰਨਣਾ, ਨਵਾਬ ਨੇ ਕਾਜ਼ੀ ਨੂੰ ਹੌਲੀ ਜਿਹੇ ਬੋਲ ਕੇ ਕਿਹਾ ਤੇ ਦੋਹਾਂ ਪਿਤਾ-ਪੁੱਤਰ ਨੂੰ ਵੱਖ-ਵੱਖ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਮੁਗ਼ਲਾਂ ਨੇ ਸ਼ਾਹਬਾਜ਼ ਸਿੰਘ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕੀਤੇ। ਨਵਾਬ ਦਾ ਕਹਿਣਾ ਸੀ ਕਿ ਕਿਸੇ ਵੀ ਤਰ੍ਹਾਂ ਸ਼ਾਹਬਾਜ਼ ਸਿੰਘ ਨੂੰ ਪੀੜ ਨਾਲ ਕੁਰਲਾਉਣ 'ਤੇ ਮਜਬੂਰ ਕਰੋ। ਕੋਈ ਵੀ ਤਸੀਹਾ, ਕੋਈ ਵੀ ਹਥਿਆਰ ਵਰਤੋ, ਬੱਸ ਇਹਦੀਆਂ ਚੀਕਾਂ ਇਸ ਦੇ ਪਿਤਾ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਜੱਲਾਦਾਂ ਨੇ ਡਾਂਗਾਂ ਨਾਲ ਸ਼ਾਹਬਾਜ਼ ਸਿੰਘ ਦਾ ਮੂੰਹ ਕੁੱਟਣਾ ਸ਼ੁਰੂ ਕੀਤਾ। ਦੋਹੇਂ ਲੱਤਾਂ ਉਲਟ ਦਿਸ਼ਾਵਾਂ ਵੱਲ ਖਿੱਚੀਆਂ, ਮੋਢੇ ਭੰਨ ਦਿੱਤੇ, ਕੂਹਣੀਆਂ ਤੋੜ ਦਿੱਤੀਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ। ਨੱਕ, ਕੰਨ, ਬੁੱਲ੍ਹ ਸਭ ਕੁਝ ਹਥੌੜੀਆਂ ਨਾਲ, ਮੂੰਹ ਵਿੱਚੋਂ ਦੰਦ ਵੀ ਉਖੇੜ ਦਿੱਤੇ ਗਏ, ਪਰ ਸ਼ਾਹਬਾਜ਼ ਸਿੰਘ ਦੇ ਮੂੰਹੋਂ ਦੁੱਖ ਦਾ ਇੱਕ ਸ਼ਬਦ ਨਾ ਨਿਕਲਿਆ। ਹੁਣ ਤਾਂ ਬੱਸ ਇੱਕੋ ਤਰੀਕਾ ਬਚਿਆ ਹੈ, ਇੱਕ ਜੱਲਾਦ ਬੋਲਿਆ। ਕੀ? ਦੂਜੇ ਨੇ ਪੁੱਛਿਆ। ਕਿਉਂ ਨਾ ਇਸ ਦੀ ਖੱਲ ਲਾਹ ਦਈਏ? ਜੱਲਾਦਾਂ ਨੂੰ ਆਪਣੇ ਬਾਕੀ ਸਾਰੇ ਕੀਤੇ ਯਤਨ ਅਜਾਈਂ ਜਾਪ ਰਹੇ ਸਨ। ਇਸ ਨੂੰ ਫੇਰ ਚਰਖੜੀ 'ਤੇ ਚਾੜ੍ਹੋ, ਨਵਾਬ ਨੇ ਜੱਲਾਦਾਂ ਨੂੰ ਹੁਕਮ ਕੀਤਾ। ਚਰਖੜੀ ਦੇ ਦੋ ਗੇੜਿਆਂ ਮਗਰੋਂ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਗਿਆ। ਜਦ ਉਸ ਦੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਬੰਦ ਹੋਈ ਤਾਂ ਮੁਗ਼ਲਾਂ ਨੇ ਜਾਣਿਆ ਕਿਤੇ ਬਾਲ ਚੜ੍ਹਾਈ ਕਰ ਗਿਆ ਹੈ। ਇਹ ਤਾਂ ਚੁੱਪ ਹੋ ਗਿਆ ਹੈ ਹਜ਼ੂਰ। ਤੇਰਾ ਪੁੱਤਰ ਜਾ ਰਿਹਾ ਹੈ ਸੁਬੇਗ ਸਿੰਘ, ਜਾਂਦੇ ਨੂੰ ਜੇ ਕੁਝ ਕਹਿਣਾ ਹੈ ਤਾਂ ਵੇਲਾ ਹੈ, ਲਖਪਤ ਰਾਏ ਭਾਈ ਸੁਬੇਗ ਸਿੰਘ ਦੀ ਕੋਠੜੀ ਵੱਲ ਵੇਖਦਾ ਹੋਇਆ ਬੋਲਿਆ। ਧੰਨ ਸੱਚੇ ਪਾਤਸ਼ਾਹ, ਬੱਚੇ ਦੀ ਸਿੱਖੀ ਸੁਆਸਾਂ ਸੰਗ ਨਿਭ ਗਈ। ਪਰ ਜਦ ਇੱਕ ਜੱਲਾਦ ਕੋਲ ਗਿਆ ਤਾਂ ਉਸ ਨੇ ਵੇਖਿਆ ਕਿ ਸ਼ਾਹਬਾਜ਼ ਸਿੰਘ ਸਾਹ ਚੱਲ ਰਹੇ ਹਨ। ਇਸ ਵਿੱਚ ਤਾਂ ਹਜੇ ਜਾਨ ਬਾਕੀ ਹੈ ਨਵਾਬ ਸਾਹਬ। ਹੇਠਾਂ ਲਾਹੋ ਇਸ ਨੂੰ। ਬੇਸੁੱਧ ਬਾਲ ਨੂੰ ਜੱਲਾਦ ਜਦ ਚਰਖੜੀ ਤੋਂ ਖੋਲ੍ਹ ਕੇ ਚੁੱਕਣ ਲੱਗੇ ਤਾਂ ਚਲਾਕ ਕਾਜ਼ੀ ਕੋਲ ਆ ਕੇ ਬੋਲਿਆ, ਹੁਣ ਤੇਰਾ ਆਖ਼ਰੀ ਸਮਾਂ ਹੈ ਸ਼ਾਹਬਾਜ਼, ਮੌਤ ਆਸਾਨ ਹੋਵੇਗੀ ਜੇ ਸਾਡੀ ਮੰਨ ਲਵੇਂ। ਕੀ ਦੀਨ ਕਬੂਲ ਕਰਦਾ ਹੈਂ? ਜਦ ਜੱਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੋਂ ਲਾਹਿਆ ਤਾਂ ਉਸ ਦਾ ਸਿਰ ਬੇਸੁਰਤੀ ਨਾਲ ਹੇਠਾਂ ਢਲਕ ਗਿਆ।
ਜਿਵੇਂ ਕੋਈ ਸਿਰ ਨਾਲ ਹਾਂ-ਨਾਂਹ ਦਾ ਇਸ਼ਾਰਾ ਕਰਦਾ ਹੈ। ਇਸ ਦੇਖਦਿਆਂ ਕਾਜ਼ੀ ਨੇ ਸ਼ੋਰ ਮਚਾ ਦਿੱਤਾ, "ਵਧਾਈਆਂ ਖਾਨ ਸਾਹਬ, ਸ਼ਾਹਬਾਜ਼ ਨੇ ਦੀਨ ਕਬੂਲ ਕਰ ਲਿਆ ਏ।" ਨਾਲ ਹੀ ਹੋਰ ਮੁਗ਼ਲਾਂ ਨੇ ਵੀ ਰੌਲਾ ਪਾ ਦਿੱਤਾ, "ਤੇਰੇ ਪੁੱਤਰ ਨੇ ਦੀਨ ਕਬੂਲ ਲਿਆ ਹੈ।" ਸੁਬੇਗ ਸਿੰਘ। ਲੱਖੂ ਖੱਤਰੀ ਭਾਈ ਸੁਬੇਗ ਸਿੰਘ ਵੱਲ ਦੇਖਦਾ ਹੋਇਆ ਬੋਲਿਆ, "ਸ਼ਾਇਦ ਮੇਦਨੀ ਤਾਂ ਕਦੇ ਡੋਲ ਜਾਵੇ, ਸ਼ਾਇਦ ਚੰਦ ਤਾਰੇ ਕਦੇ ਰਾਹ ਭੁੱਲ ਜਾਣ, ਸ਼ਾਇਦ ਸੂਰਜ ਕਦੇ ਕਿਸੇ ਹੋਰ ਦਿਸ਼ਾ ਤੋਂ ਨਿਕਲ ਜਾਵੇ, ਪਰ ਸਿੱਖ ਸਿਦਕ ਤੋਂ ਡੋਲ ਜਾਵੇ, ਇਹ ਕਦੇ ਨਹੀਂ ਹੋ ਸਕਦਾ ਲਖਪਤ ਰਾਏ। ਜੇ ਤੈਨੂੰ ਸਾਡੇ 'ਤੇ ਭਰੋਸਾ ਨਹੀਂ ਤਾਂ ਆਪ ਪੁੱਛ ਕੇ ਦੇਖ ਲੈ।" ਜੱਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਭਾਈ ਸੁਬੇਗ ਸਿੰਘ ਕੋਲ ਲਿਆਂਦਾ। "ਮੈਨੂੰ ਤੇਰੇ ਵਿਸ਼ਵਾਸ ਉੱਤੇ ਰੱਤੀ ਵੀ ਸ਼ੰਕਾ ਨਹੀਂ ਪੁੱਤਰ, ਪਰ ਇਹਨਾਂ ਮੁਗ਼ਲਾਂ ਦੇ ਝੂਠ ਤੋਂ ਪਰਦਾ ਚੁੱਕਣ ਲਈ ਤੂੰ ਆਪ ਹੀ ਬੋਲ।" ਹੱਥਕੜੀਆਂ ਤੇ ਬੇੜੀਆਂ ਨਾਲ ਜਕੜੇ ਹੋਏ ਸੁਬੇਗ ਸਿੰਘ ਬੋਲੇ, ਪਰ ਸ਼ਾਹਬਾਜ਼ ਸਿੰਘ ਚੁੱਪ ਰਿਹਾ। "ਤੈਨੂੰ ਬੋਲਣਾ ਹੀ ਪਵੇਗਾ ਪੁੱਤਰ, ਤੇਰਾ ਬੋਲਣਾ ਜ਼ਰੂਰੀ ਹੈ। ਝੂਠੀ ਤੋਹਮਤ ਹੀ ਸਹੀ, ਪਰ ਮੁਗ਼ਲਾਂ ਲਾਈ ਤਾਂ ਹੈ। ਤੈਨੂੰ ਇਹਨਾਂ ਦੇ ਕੁਫ਼ਰ ਨੂੰ ਤੋੜਨ ਲਈ ਬੋਲਣਾ ਪਵੇਗਾ।" ਪਰ ਸ਼ਾਹਬਾਜ਼ ਸਿੰਘ ਕੁਝ ਨਾ ਬੋਲਿਆ। "ਦੇਖ ਪੁੱਤਰ, ਇਹ ਮੈਨੂੰ ਕਹਿ ਰਹੇ ਨੇ ਕਿ ਸ਼ਾਹਬਾਜ਼ ਸਿੰਘ ਸਿਦਕੋਂ ਡੋਲ ਗਿਆ ਏ। ਤੂੰ ਇਹਨਾਂ ਨੂੰ ਆਪਣੀ ਦ੍ਰਿੜਤਾ ਦਾ ਸ਼ੀਸ਼ਾ ਦਿਖਾ ਤਾਂ ਕਿ ਇਹਨਾਂ ਦੇ ਕੂੜ ਨੂੰ ਕੁਝ ਲੱਜਿਆ ਆਵੇ।" ਜਦ ਹੁਣ ਵੀ ਸ਼ਾਹਬਾਜ਼ ਸਿੰਘ ਨੇ ਕੁਝ ਨਾ ਕਿਹਾ ਤਾਂ ਭਾਈ ਸੁਬੇਗ ਸਿੰਘ ਨੇ ਅੱਖਾਂ ਬੰਦ ਕੀਤੀਆਂ, ਸੁਰਤ ਗੁਰੂ ਚਰਨਾਂ ਨਾਲ ਜੋੜੀ ਤੇ ਕੁਝ ਚਿਰ ਮਗਰੋਂ ਸ਼ਾਹਬਾਜ਼ ਸਿੰਘ ਦੇ ਨੇੜੇ ਹੋਏ। ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜੇ ਹੋਏ ਸੁਬੇਗ ਸਿੰਘ ਨੇ ਆਪਣਾ ਪੈਰ ਸ਼ਾਹਬਾਜ਼ ਸਿੰਘ ਦੇ ਮੱਥੇ ਨੂੰ ਛੁਹਾਇਆ ਤੇ ਅਕਾਲ ਅਕਾਲ ਦਾ ਜਾਪ ਕੀਤਾ। ਫਿਰ ਉਹਨਾਂ ਮੂਲ ਮੰਤਰ ਦਾ ਪਾਠ ਕੀਤਾ, ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। "ਇਹ ਕੀ ਕਰ ਰਿਹੈਂ ਤੂੰ?" ਲੱਖੂ ਖੱਤਰੀ ਬੋਲਿਆ। "ਪਰਮਾਤਮਾ ਨੇ ਕਰੋੜਾਂ ਬ੍ਰਹਮੇ ਰੱਖੇ ਹੋਏ ਨੇ ਮਨੁੱਖ ਨੂੰ ਸਾਜਣ ਲਈ। ਇਹ ਉਸ ਦੇ ਸੇਵਕ ਨੇ ਤੇ ਕਦੇ-ਕਦਾਈਂ ਗ਼ਲਤੀ ਕਰ ਜਾਂਦੇ ਨੇ। ਐਸੀ ਹੀ ਇੱਕ ਗ਼ਲਤੀ ਸ਼ਾਹਬਾਜ਼ ਸਿੰਘ ਦੇ ਮੱਥੇ ਉੱਤੇ ਉਕਰੀ ਗਈ ਸੀ। ਨਹੀਂ ਤਾਂ ਇਹ ਕਦੇ ਹੋ ਨਹੀਂ ਸਕਦਾ ਕਿ ਸਿੱਖ ਦੀ ਦੇਹ ਬੇਸੁਰਤੀ ਵਿੱਚ ਵੀ ਚੜ੍ਹਦੀ ਕਲਾ ਵਾਲਾ ਉੱਤਰ ਨਾ ਦੇਵੇ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਮਾੜਾ ਲੇਖ ਸ਼ਾਹਬਾਜ਼ ਸਿੰਘ ਦੇ ਮੱਥੇ ਤੋਂ ਮਿਟ ਗਿਆ ਹੈ। ਹੁਣ ਤੁਸੀਂ ਪੁੱਛ ਕੇ ਦੇਖੋ, ਸ਼ਾਹਬਾਜ਼ ਸਿੰਘ ਕੀ ਕਹਿੰਦਾ ਹੈ।" ਭਾਈ ਸੁਬੇਗ ਸਿੰਘ ਮੁਸਕਰਾ ਰਹੇ ਸਨ। "ਕਿਉਂ ਬਈ ਸ਼ਾਹਬਾਜ਼, ਤੂੰ ਕਲਮਾ ਪੜ੍ਹਨ ਲਈ ਤਿਆਰ ਹੈਂ?" ਨਵਾਬ ਸ਼ਾਹਬਾਜ਼ ਦੇ ਨੇੜੇ ਹੁੰਦਾ ਹੋਇਆ ਬੋਲਿਆ। "ਜੀ ਬੇਸ਼ੱਕ," ਸ਼ਾਹਬਾਜ਼ ਨੇ ਜਵਾਬ ਦਿੱਤਾ। ਨਵਾਬ ਤੇ ਲੱਖੂ ਦੋਨੋਂ ਹੱਸਣ ਲੱਗੇ ਤੇ ਭਾਈ ਸੁਬੇਗ ਸਿੰਘ ਮੁਸਕਰਾਉਂਦੇ ਰਹੇ।
ਤਾਂ ਪੜ੍ਹ। ਇਸ ਤੋਂ ਪਹਿਲਾਂ ਕਿ ਕਾਜ਼ੀ ਕੁਝ ਬੋਲਦਾ, ਸ਼ਾਹਬਾਜ਼ ਸਿੰਘ ਦੀ ਆਵਾਜ਼ ਆਈ, ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹ ਕੀ ਬੋਲ ਰਿਹੈਂ? ਕਾਜ਼ੀ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਚੁੱਪ ਕਰਾਓ ਇਸ ਨੂੰ, ਨਵਾਬ ਚੀਕਿਆ। ਭਿੱਜੋ ਸਿੰਜੋ ਕੰਬਲੀ, ਅੱਲ੍ਹੈ ਵਰਸੋ ਮੇਹ, ਜਾਇ ਮਿਲਾਂ ਤਿਨ੍ਹਾਂ ਸੱਜਣਾ, ਤੁੱਟੋ ਨਾਹੀ ਨੇਹ। ਬੰਦ ਕਟਵਾਓ ਇਸ ਦਾ ਕੁਫ਼ਰ, ਚਰਖੜੀ 'ਤੇ ਚਾੜ੍ਹੋ ਇਸ ਨੂੰ ਤੇ ਓਨਾ ਚਿਰ ਘੁਮਾਉਂਦੇ ਰਹੋ ਜਦ ਤੱਕ ਇਸ ਦਾ ਸਰੀਰ ਟੁਕੜੇ-ਟੁਕੜੇ ਨਹੀਂ ਹੋ ਜਾਂਦਾ। ਦੋਹੇਂ ਪਿਤਾ-ਪੁੱਤਰ ਨੂੰ ਚਰਖੜੀ 'ਤੇ ਚਾੜ੍ਹਿਆ ਗਿਆ। ਉਹ ਚਰਖੜੀ 'ਤੇ ਚੜ੍ਹੇ ਹੋਏ ਵੀ ਮੁਸਕਰਾ ਰਹੇ ਸਨ। ਚਰਖੜੀ ਤੇਜ਼ ਕਰਨ ਦਾ ਹੁਕਮ ਦੇਣ ਵਾਲੇ ਨਵਾਬ, ਕਾਜ਼ੀ ਤੇ ਲੱਖੂ ਖੱਤਰੀ ਦਾ ਮੱਥਾ ਤਿਉੜੀਆਂ ਨਾਲ ਭਰਿਆ ਹੋਇਆ ਸੀ। ਭਾਈ ਸੁਬੇਗ ਸਿੰਘ ਨੇ ਦੇਹ ਦਾ ਓਹਲਾ ਕਰਨ ਲੱਗਿਆਂ ਆਖ਼ਰੀ ਬੋਲ ਕਹੇ, ਹਮ ਕਾਰਨ ਗੁਰ ਕੁਲ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਇਸੇ ਪੁਸਤਕ ਦਾ ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।